ਇਹ ਬੰਦਿਆਂ ਨੂੰ ਬਠਾਉਂਦੀ ਆ ਨਾਲ ਇਹਦੇ ਨਾਲ ਇਦਾਂ ਬਹਿੰਦੇ ਆ ਇਹਦੇ ਨਾਲ ਜੋੜ ਕੇ ਬਹਿੰਦੇ ਸਾਡੇ ਨਾਲ ਨਹੀਂ ਤੂੰ ਬਹਿੰਦੀ ਇਦਾਂ ਜਾਨੀ ਕਿ ਹੱਦੋਂ ਪਰੇ ਗਲਤ ਵੀ ਸੁਣਿਆ ਵਾ ਇਸ ਲਾਈਨ 'ਚ ਕਿ ਇਹਨੂੰ ਕਹਿਣਾ ਕਿ ਆ ਮਜਬੂਰੀ ਆਪਣੀ ਘਰ ਦੀ سپورਟ ਹੈ ਨਹੀਂ ਆ ਪਿੱਛੇ ਆਪਾਂ ਹਰ ਕਿਸੇ ਨਾਲ ਨਹੀਂ ਲੜ ਸਕਦੇ ਪਰ ਜਦੋਂ ਹੱਦੋਂ ਪਰੇ ਹੁੰਦਾ ਉਹਦੇ ਤੇ ਫੇਰ ਛੱਡਣੀਆਂ ਵੀ ਪੈਂਦੀਆਂ ਆ ਜੋ ਮੀ ਸਿੱਖੀ ਕਿ ਕਦੇ ਵੀ ਇਹ ਰਖਸ਼ਾ ਜਲਾਉਂਗੇ ਰੋਡਾ ਦੇ ਇਸ ਤਰੀਕੇ ਨਾਲ ਕੰਮ ਕਰੇ ਸੋਚਿਆ ਹੀ ਨਹੀਂ ਸੀ ਕਦੇ ਸੋਚਿਆ ਤਾਂ ਬਹੁਤ ਕੋਸ਼ਿਸ਼ੀ ਲਾਹੇ ਰਵੇ ਵਿੱਚ ਜਦੋਂ ਦੀ ਮੈਰਿਜ ਹੋ ਗਈ ਸਾਰਾ ਸੋਚਿਆ ਸਮਝਿਆ ਸਾਰਾ ਕੁਝ ਹੀ ਰਹਿ ਗਿਆ ਇਦਾਂ ਹੀ ਉਹ ਫੀਲ ਹੁੰਦਾ ਹੁਣ ਮੰਨ ਲਓ ਕੋਈ ਗਲਤ ਕਹਿਗਾ ਫੀਲ ਤਾਂ ਫਿਰ ਆਟੋਮੈਟਿਕ ਹੀ ਹੋਣਾ ਹੀ ਆ ਹਾਂਜੀ ਮੰਨ ਲਓ ਹੁਣ ਜੇ ਮੈਂ ਕੋਈ ਗਲਤੀ ਕੰਮ ਕਰਨਾ ਵਾ ਤੇ ਫਿਰ ਮੈਂ ਇਹੋ ਕੰਮ ਹੀ ਕਰਨਾ ਹੈਗਾ ਸ਼ਾ ਵਗੈਰਾ ਦਾ ਵੇਚਦੀ ਜਾਂ ਕਰਦੀ ਆ ਮੈਨੂੰ ਕੀ ਲੋੜ ਇੱਥੇ 150 ਦੇ ਵਿੱਚ ਪਿੱਛੇ ਲੱਗਣ ਦੀ ਹੈ ਨਾ ਦ ਸਿਟੀ ਹੈਡਲਾਈਨਸ ਦੇਖ ਰਹੇ तमाम ਦਰਸ਼ਕਾ ਤਾਂ ਮੈਂ ਨਿਹਮ ਮਲਿਕ ਸਵਾਗਤ ਕਰਦੇ ਅਕਸਰ ਇਸ ਤੁਸੀਂ ਸਾਡੀ ਵੀਡੀਓ ਤੇ ਦੇਖਦੇ ਹੋ ਕਿ ਹਮੇਸ਼ਾ ਹੀ ਅਸੀਂ ਉਹਨਾਂ ਲੋਕਾਂ ਨੂੰ ਪਹਲ ਦਿੰਦੇ ਆ ਉਹਨਾਂ ਲੋਕਾਂ ਨੂੰ ਅੱਗੇ ਰੱਖਦੇ ਆ ਜਿਨ੍ਹਾਂ ਨੂੰ ਜ਼ਰੂਰਤ ਅੱਗੇ ਵਧਣ ਦੀ ਤੇ ਉਹਨਾਂ ਨੂੰ ਤੁਹਾਡੇ ਹੌਸਲੇ ਦੀ ਤੇ ਅੱਜ ਸਾਡੇ ਨਾਲ ਇੱਕ ਲੇਡੀ ਮੌਜੂਦ ਆ ਜੋ ਕਿ ਇਰਖਸ਼ ਚ ਲਾ ਰਹੇ ਨੇ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਹਾਲਾਤ ਜਿਹੜੇ ਨੇ ਘਰ ਦੇ ਬਹੁ ਮਾੜੇ ਨੇ ਪਰ ਇੱਕ ਲੇਡੀ ਹੋ ਕੇ ਆਪਾਂ ਕਹਿ ਸਕਦੇ ਇਹਨਾਂ ਨੂੰ ਲੇਡੀ ਡੋਨ ਵੀ ਕਹਿ ਸਕਦੇ ਲੇਡੀ ਸਿੰਗਮ ਵੀ ਕਹਿ ਸਕਦੇ ਨੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੋ ਕੰਮ ਜਿਹੜਾ ਇੱਕ ਟਾਈਮ ਨੂੰ ਜੈਂਸ ਕਰਦਾ ਹੋਏ ਡਰਦਾ ਹੈ ਘਬਰਾਉਂਦਾ ਹੈ ਤੇ ਲੇਡੀ ਉਹ ਕੰਮ ਨੂੰ ਬਹੁਤ ਵੱਧ ਛੜਕਿਆ ਅੱਗੇ ਤੋਂ ਅੱਗੇ ਹਿੱਸਾ ਲੈ ਕੇ ਤੇ ਕਰਦੇ ਨੇ ਤੇ ਕਹਿੰਦੇ ਨੇ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ ਤਾਂ ਅੱਜ ਸਾਡੇ ਨਾਲ ਪ੍ਰਿਆ ਜੀ ਮੌਜੂਦ ਨੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬੈਠ ਜਾ ਇੱਥੇ ਬੈਠ ਜਾ ਪਹਿਲੇ ਪਹਿਲੇ ਇਹ ਦੱਸੋ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਰਕਸ਼ਾ ਚਲਾਉਂਦੇ ਮੈਨੂੰ 1 ਸਾਲ ਤੋਂ ਉੱਪਰ ਹੀ ਹੋ ਗਿਆ ਵਾ 1 ਸਾਲ ਤੋਂ ਉੱਪਰ ਹੋ ਗਿਆ ਕਿੱਦਾਂ ਤਾਂ ਲੱਗਦਾ ਹੈ ਕਿ ਇੰਨੇ ਬੰਦੇ ਆ ਤੁਸੀਂ ਇਕੱਲੇ ਰੱਖਸ਼ਾ ਚਲਾਉਂਦੇ ਹੋਈ ਰੱਖਸ਼ਾ ਚਲਾਉਦੇ ਹੋ ਵਧੀਆ ਵੀ ਲੱਗਦਾ ਵਾ ਬੁਰਾ ਵੀ ਲੱਗਦਾ ਜਦੋਂ ਕੋਈ ਕੁਛ ਔਰਦਾ ਦਾ ਕਮੈਂਟ ਕਰਦਾ ਵਾ ਗੁੱਸਾ ਵੀ ਹੁੰਦਾ ਕਿਸੇ ਨਾਲ ਲੜੀਦਾ ਵੀ ਆ ਫੇ ਕਹੀਦਾ ਚਲੋ ਕੰਮ ਕਰਨਾ ਵਾ ਕੀ ਫਾਇਦਾ ਲੜ ਕੇ ਵੀ ਤੇ ਇਹ ਦੱਸੋ ਕਿ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਮੇਰੇ ਦੋ ਬੱਚੇ ਆ ਤਾਂ ਹਸਬੰਡ ਤਾਂ ਫੈਮਲੀ ਆ ਛੋਟੀ ਜੀ ਠੀਕ ਆ ਤੇ ਮਤਲਬ ਹਸਬੰਡ ਜਿਹੜੇ ਉਹ ਮਤਲਬ ਕਿ ਘਰ ਦਾ ਖਰਚਾ ਪੂਰਾ ਨਹੀਂ ਹੁੰਦਾ ਉਹਨਾਂ ਦੇ ਆ ਨਹੀਂ ਆਹ ਕੱਲ ਤੁਹਾਨੂੰ ਪਤਾ ਮਹਿੰਗਾਈ ਆ ਨਹੀਂ ਆ ਕਰਦੇ ਕੀ ਨੇ ਉਹ ਉਹ ਡਰਾਈਵਰੀ ਕਰਦੇ ਡਰਾਈਵਰੀ ਕਰਦੇ ਨੇ ਅੱਛਾ ਕਈ ਵਾਰੀ ਇਦਾਂ ਹੋਇਆ ਹੈ ਕਿ ਘਰ ਦੇ ਵਿੱਚ ਹਾਲਾਤ ਤੁਸੀਂ ਕਿਹਾ ਕਿ ਬੋਖਾ ਸੋਖਾ ਕਰਕੇ ਗੁਜ਼ਾਰਾ ਹੁੰਦਾ ਹੈ ਕਈ ਵਾਰੀ ਖਾਲੀ ਹੱਥ ਵੀ ਜਾਣਾ ਪੈਂਦਾ ਹੋਵੇ ਹਾਂ ਕਈ ਵਾਰੀ ਤਾਂ ਕੱਲ ਜਿਹੜਾ ਸੰਡੇ ਸੀਗਾ ਕੱਲ 200 ਰੁਪਏ ਵੀ ਨਹੀਂ ਬਣਾਇਆ ਹੈਗਾ ਉਸ ਹਿਸਾਬ ਨਾਲ ਤਾਂ ਕਈ ਵੇਰੇ ਬਹੁਤ ਔਖਾ ਹੋ ਜਾਂਦਾ ਵਾ ਕਈ ਵੇਲੇ ਸੋਚੀਦਾ ਕਿ ਹਾਂ ਆਜਾ ਜਰੂਰਤ ਹੈਗੀ ਹੈ ਇਹ ਪੂਰੀ ਕਰਨੀ ਆ ਜਾਂ ਰਾਸ਼ਨ ਪਵਾਣਾ ਵਾ ਜਾਂ ਕੁਛ ਆ ਕਿਉਂਕਿ ਡਰਾਈਵਰਾਂ ਦਾ ਤੁਹਾਨੂੰ ਪਤਾ ਵਾ ਉਹ ਜ਼ਿਆਦਾਤਰ ਤਾਂ ਨਸ਼ਾ ਵਗੈਰਾ ਹੀ ਕਰਦੇ ਆ ਹੈ ਨਹੀਂ ਐਨੇ ਆ ਉਹ ਕਾਰ ਚਲਾਣਾ ਸਾਰਾ ਕੁਝ ਹੀ ਕਰਨਾ ਆਪਦੇ ਸਿਰ ਤੇ ਆ ਅੱਛਾ ਮਤਲਬ ਹੁੰਦਾ ਕਿ ਹਸਬੰਡ ਤੇ ਇੱਕ ਉਮੀਦ ਹੁੰਦੀ ਆ ਨਸ਼ੇ ਦੇ ਵਿੱਚ ਸਾਰਾ ਰੋਕਦੇ ਹੋ ਤੁਸੀਂ ਉਹਨਾਂ ਨੂੰ ਰੋਕੀਦਾ ਹੁਣ ਨਹੀਂ ਰੁਕਦਾ ਤਾਂ ਕੀ ਕਰੀਏ ਅਤੇ ਬੱਚੇ ਕਿੰਨੇ ਵੱਡੇ ਨੇ ਤੁਹਾਡੇ ਮੇਰੀ ਬੇਟੀ 14 ਸਾਲ ਦੀ ਆ ਬੇਟਾ ਮੇਰਾ 16 ਸਾਲ ਦਾ ਵਾ ਸਪੋਰਟ ਕਰਦੇ ਨੇ ਤੁਹਾਨੂੰ ਪੂਰੀ ਹਾਂ ਮੇਰੀ ਬੇਟੀ ਬੇਟਾ ਦੋਨੋਂ ਸਪੋਰਟ ਕਰਦੇ ਆ ਤੁਸੀਂ ਕਿਹਾ ਕਿ ਜਦੋਂ ਮੈਂ ਇਹ ਰੱਖ ਚ ਲੈ ਕੇ ਨਿਕਲਦੀਆਂ ਕਈ ਲੋਕੀ ਹੁੰਦੇ ਗਲਤ ਕਮੈਂਟ ਕਰ ਜਾਂਦੇ ਕਿੱਦਾਂ ਦੇ ਕਮੈਂਟ ਜਿਹੜੇ ਤੁਹਾਡੇ ਵੱਲ ਕਈ ਬਹੁਤ ਜਿਆਦਾ ਗਲਤ ਕਰਦੇ ਆ ਲੈ ਇਹ ਬੰਦਿਆਂ ਨੂੰ ਬਠਾਉਂਦੀ ਆ ਨਾਲ ਇਹਦੇ ਨਾਲ ਇਦਾਂ ਬਹਿੰਦੇ ਆ ਇਹਦੇ ਨਾਲ ਜੁੜ ਕੇ ਬਹਿੰਦੇ ਸਾਡੇ ਨਾਲ ਨਹੀਂ ਤੂੰ ਬਹਿੰਦੀ ਇਦਾਂ ਕਈ ਯਾਨੀ ਕਈ ਤਰ੍ਹਾਂ ਦੇ ਹੁੰਦੇ ਆ ਕੋਈ ਗਲਤ ਯਾਨੀ ਕਿ ਹੱਦੋਂ ਪਰੇ ਗਲਤ ਵੀ ਸੁਣਿਆ ਵਾ ਇਸ ਲਾਈਨ 'ਚ ਇਸ ਲਾਈਨ 'ਚ ਆ ਕੇ ਨਹੀਂ ਤਾਂ ਕਦੀ ਕਿਸੇ ਦੀ ਗੱਲ ਨਹੀਂ ਸੀ ਸੁਣੀ ਹੈਗੀ ਫੀਲ ਹੁੰਦੀ ਹੈ ਜਦੋਂ ਐਡਾ ਮਾੜਾ ਬੋਲ ਕੇ ਜਾਂਦੇ ਨੇ ਜ਼ਿਆਦਾ ਫੀਲ ਹੁੰਦਾ ਕਿ ਇਹਨੂੰ ਕਹਿਣਾ ਕਿ ਆ ਮਜਬੂਰੀ ਆਪਣੀ ਘਰ ਦੀ سپورਟ ਹੈ ਨਹੀਂ ਆ ਪਿੱਛੇ ਜੇ ਕਹੀਏ ਕਿ ਹਾਂ ਕਿ ਇਹ سپورਟ ਹੈ ਆ سپورਟ ਨਹੀਂ ਆ ਅੱਛਾ ਕਦੇ ਤਾਂ ਹੋਇਆ ਕਿ ਹਸਬੰਦ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੋਵੇ ਨਹੀਂ ਕਦੇ ਨਹੀਂ ਦੱਸਿਆ ਹੀ ਨਹੀਂ ਕੁਛ ਕਹੀਦਾ ਜਿਆ ਦੱਸ ਦਿੱਤਾ ਫੇ ਉਹਨੇ ਕਹਿਣਾ ਛੱਡ ਪਰੇ ਹੋਰ ਕੋਈ ਕੰਮ ਕਰ ਲੈ ਹੋਰ ਕੋਈ ਕੰਮ ਹੁਣ ਕੰਪਨੀ ਲਾਈਨ ਵਿੱਚ ਵੀ ਕੰਪੀਟੀਸ਼ਨ ਇੰਨਾ ਵਾਂ ਹੋਇਆ ਪਿਆ ਨਾ ਅਗਲਾ 2 ਮਹੀਨੇ 3 ਮਹੀਨੇ ਕੰਮ ਚੱਲਦਾ ਵਾ 6-7 ਮਹੀਨੇ ਬੰਦ ਰਹਿੰਦਾ ਵਾ ਉਹੀ 3-4000 3-4000 ਉਸ ਵਿੱਚ ਬੱਚਿਆ ਦੀ ਪੜ੍ਹਾਈ ਲਿਖਾਈ ਹੁਣ ਤੁਹਾਨੂੰ ਪਤਾ ਵਾ ਬੱਚਿਆ ਦੀ ਪੜ੍ਹਾਈ ਲਿਖਾਈ ਤੇ ਵੀ ਕਿੰਨੇ ਪੈਸੇ ਲੱਗਦੇ ਆ ਨਹੀਂ ਖਰਚਾ ਪੂਰਾ ਹੁੰਦਾ ਹੀ ਨਹੀਂ ਹੈਗਾ ਇਸ ਕਰਕੇ ਇਹ ਕਿੰਨਾ ਕੀ ਕਮਾ ਕੇ ਲੈ ਕੇ ਚੱਲ ਜਾਂਦੇ ਵਾ ਕਦੇ 600 ਵੀ ਬਣਾ ਲੈਨੀ ਆ ਕਦੇ 700 ਵੀ ਕਦੇ 800 ਵੀ ਵਾਧ ਤੋ ਵਾਧ ਵੀ ਤੇ ਘਟ ਤੋ ਘਟ ਵੀ ਘਟ ਤੋ ਘਟ ਤੁਹਾਨੂੰ ਦੱਸਿਆ ਕੱਲ ਦਾ ਸੰਡੇ ਸੀ ਸੰਡੇ ਨੂੰ ਵਧੀਆ ਲੱਗਦਾ ਕੰਮ 2-300 ਰੁਪਇਆ ਬਣਾਇਆ ਕੱਲ ਸਾਰਾ ਜੋ ਸਟੇਸ਼ਨ ਤੇ ਮੈਂ ਖੜੀ ਹੁੰਨੀ ਆ ਸਟੇਸ਼ਨ ਤੋਂ ਕਿਹੜਾ ਭਰਦੀ ਹੁੰਨੀ ਜਿਆਦਾਤਰ ਤਾਂ ਅੱਜ ਸਟੇਸ਼ਨ ਤੇ ਖੜਦੇ ਹੋ ਉੱਥੇ ਤਾਂ ਬਹੁਤ ਲੋਕੀ ਜਿਹੜੇ ਨੇ ਮਾੜੇ-ਮਾੜੇ ਵੀ ਆਂਦੇ ਨੇ ਬਹੁਤ ਗਲਤ-ਗਲਤ ਬੋਲਦੇ ਨੇ ਉਹ ਤਾਂ ਜਰਾ ਚੱਲਦੀ ਕੁੜੀ ਨੂੰ ਵੀ ਇੱਕ ਤਰੀਕੇ ਨਾਲ ਟੌਨਟਿੰਗ ਕਰ ਦਿੰਦੇ ਤੁਹਾਡੇ ਨਾਲ ਕਰਦੇ ਆ ਕਰਦੇ ਆ ਬਹੁਤ ਜ਼ਿਆਦਾ ਕਰਦੇ ਵੀ ਆ ਕੋਈ ਸਪੋਰਟ ਵੀ ਕਰਦੇ ਆ ਸਾਰੇ ਗਲਤ ਨਹੀਂ ਆ ਪਰ ਕੋਈ ਵਧੀਆ ਵੀ ਬੰਦੇ ਹੈਗੇ ਵਿੱਚ ਕਿਤੇ ਇਹ ਤਾਂ ਹੋਇਆ ਕਿ ਤੁਸੀਂ ਇਕੱਲੇ ਜਾ ਰਹੇ ਹੋ ਤੇ ਤੁਹਾਡੇ ਨਾਲ ਬੰਦੇ ਬੈਠੇ ਹੋਣ ਗਲਤ ਕਮੈਂਟ ਕਰ ਰਹੇ ਹੋ ਅੰਦਰੋਂ-ਅੰਦਰ ਡਰ ਵੀ ਲੱਗ ਰਿਹਾ ਹੋਵੇ ਨਹੀਂ ਫਿਲਹਾਲ ਇਦਾਂ ਦਾ ਤਾਂ ਨਹੀਂ ਕੋਈ ਕੁਝ ਹੋਇਆ ਜੇ ਕੋਈ ਗਲਤ ਇਦਾਂ ਦਾ ਲੱਗਦਾ ਵੀ ਉਹਨੂੰ ਆਪ ਵੀ ਕਹਿ ਦੇਈਂਦਾ ਭਾਈ ਸਾਈਡ ਤੇ ਰਮੀ ਇਹ ਨਵਾਂ ਵਿਚਤਰ ਖਾ ਕੇ ਥੱਲੇ ਉਤਰਿਆ ਹਮ ਐਦਾਂ ਫੇ ਕਹਿਣਾ ਪੈਂਦਾ ਜੇ ਨਾ ਕਹੀਏ ਫਿਰ ਅਗਲਾ ਸੋਚਦਾ ਕੰਮ ਦੇ ਵਿੱਚ ਉਤਰ ਕੇ ਕਿ ਲੇਡੀ ਡਾਣ ਜਿਹੜਾ ਇਹ ਬਣਨਾ ਪੈਂਦਾ ਹੈ ਬਣਨਾ ਪੈਂਦਾ ਇਹ ਤਾਂ ਮੇਰੀ ਗੱਲ ਸੁਣੋ ਹੁਣ ਆਪਾਂ ਹਰ ਕਿਸੇ ਨਾਲ ਨਹੀਂ ਲੜ ਸਕਦੇ ਪਰ ਜਦੋਂ ਹੱਦੋਂ ਪਰੇ ਹੁੰਦਾ ਉਹਦੇ ਤੇ ਫੇ ਛੱਡਣੀਆਂ ਵੀ ਪੈਂਦੀਆਂ ਹਨ ਉੰਪਨੀ ਜੀ ਤੁਹਾਡੀ ਉਮਰ ਕਿੰਨੀ ਹੋਊਗੀ ਮੇਰੀ ਉਮਰ 35 ਤੋਂ ਪਲੱਸ ਹੋਊਗੀ 35 ਤੋਂ ਪਲੱਸ ਐ ਅੱਛਾ ਉਮੀਦ ਸੀ ਕਿ ਕਦੇ ਵੀ ਇਹ ਰੱਖਿਆ ਚਲਾਉਂਗੇ ਰੋਡਾਂ ਦੇ ਇਸ ਤਰੀਕੇ ਨਾਲ ਕੰਮ ਕਰਾਂਗੇ ਸੋਚਿਆ ਹੀ ਨਹੀਂ ਸੀ ਕਦੇ ਕਦੇ ਲਾਈਵ ਦੇ ਵਿੱਚ ਕੀ ਸੋਚਿਆ ਸੀ ਤੇ ਅੱਜ ਕੀ ਕਰਨਾ ਪੈ ਰਿਹਾ ਸੋਚਿਆ ਤਾਂ ਬਹੁਤ ਕੋਸ਼ਿਸ਼ ਕੀਤੀ ਲਾਈਫ ਵਿੱਚ ਜਦੋਂ ਦੀ ਮੈਰਿਜ ਹੋ ਗਈ ਸਾਰਾ ਸੋਚਿਆ ਸਮਝਿਆ ਸਾਰਾ ਕੁਝ ਹੀ ਰਹਿ ਗਿਆ ਇਦਾਂ ਹੀ ਅੱਛਾ ਜੀ ਮੈਂ ਹਸਬੰਡ ਤੁਹਾਡੇ ਨਸ਼ੇ ਕਰਦੇ ਨੇ ਤੁਸੀਂ ਕਹਿੰਦੇ ਨਹੀਂ ਵੀ ਪਰਿਵਾਰ ਦਾ ਕੀ ਹੋਊਗਾ ਜੇ ਕੱਲ ਨੂੰ ਕੁਝ ਜ਼ਿਆਦਾ ਗੱਲ ਵੱਧ ਗਈ ਫਿਰ ਮੇਰਾ ਕੀ ਬਣੂਗਾ ਕਦੇ ਰੋਕੇ ਇਸ ਚੀਜ਼ ਤੇ ਨਹੀਂ ਕਿਆ ਹੀ ਨਹੀਂ ਕਰੇ ਕਈ ਦਾ ਕੋਈ ਗੱਲ ਨਹੀਂ ਅੱਛਾ ਹਾਲੀਕਲ ਬੰਦਾ ਸੋਚਦਾ ਬਹੁਤ ਘਟਿਆ ਹਾਂ ਇੱਕ ਸਵਾਰੀ ਦੇ ਫਿਰ ਕਿੰਨੇ ਪੈਸੇ ਲੈ ਲੈਂਦੇ ਸਿੰਗਲਸ ਵਾਰੀ ਦੇ ਹਿਸਾਬ ਨਾਲ ਜੇ ਕਿਸੇ ਨੇ ਸਾਲਮ ਕਰਵਾਇਆ ਉਸ ਸਾਹਬ ਨਾਲ ਜਿੱਦਾ 100 ਹੋ ਗਿਆ 150 ਹੋ ਗਿਆ ਕੋਈ ਕਹਿੰਦਾ 80 ਦੇਣੇ ਆ ਕਈ ਤਾਂ ਚਲੋ ਕੋਈ ਗੱਲ ਨਹੀਂ ਫਿਰ ਘੇੜਾ ਤਾਂ ਲਾਉਣਾ ਹੀ ਆ ਕਿ ਇਹ ਹੁੰਦਾ ਨਾ ਕਿ ਖਾਲੀ ਵੀ ਆਪਾਂ ਬੈਠੇ ਮੰਨ ਲਓ ਹੁਣ ਮੈਨੂੰ 15-20 ਮਿੰਟ ਹੋ ਗਏ ਇੱਥੇ ਬੈਠੇ ਨੂੰ ਮੈਨੂੰ ਕਿਹੜਾ ਕਿਸੇ ਨੇ ਕੁਝ ਦੇ ਦੇਣਾ ਜੇ ਮੰਨ ਲਓ 150 ਵਿੱਚ ਲੱਗਦਾ ਫਿਰ ਲਾ ਲਈਦਾ ਵਾ ਚਾਹਵਾ ਹਾਂਜੀ ਤੇ ਅੱਜ ਤੱਕ ਸਭ ਤੋਂ ਜ਼ਿਆਦਾ ਮੋਟੀਵੇਟ ਗੱਲ ਕਿਹਦੀ ਲੱਗੀ ਹੈ ਤੇ ਸਭ ਤੋਂ ਜ਼ਿਆਦਾ ਲੱਗਿਆ ਕਿ ਹਾਂ ਯਾਰ ਜੇ ਮੈਂ ਇਹ ਕੰਮ ਕਰ ਰਹੀ ਹਾਂ ਤਾਂ ਮੇਰੇ ਲਈ ਬਹੁਤ ਜ਼ਿਆਦਾ ਵਧੀਆ ਬਹੁਤ ਪ੍ਰ ਮੈਂ ਨਾ ਇੱਕ ਠੇਕੇਦਾਰ ਨਾਲ ਕੰਮ ਕਰਦੀ ਸੀ ਕੰਪਨੀ ਵਿੱਚ ਉਹਨਾਂ ਨੇ ਮੈਨੂੰ ਕਿਹਾ ਸੀ ਕਹਿੰਦੇ ਦੇਖ ਕੰਪਨੀ ਵਿੱਚ ਹੀ ਕੋਈ ਐਡਾ ਗੱਲ ਹੋ ਗਈ ਸੀ ਉਹ ਕਹਿੰਦੇ ਕਿ ਦੇਖ ਜੇ ਤੂੰ ਸੋਚੂਗੀ ਨਾ ਕਿ ਹਾਂ ਮੈਨੂੰ ਇਹਨੇ ਐਡਾ ਕਹਿਤਾ ਮੈਨੂੰ ਇਹਨੇ ਆਹ ਕਰਤਾ ਮੈਨੂੰ ਇਹਨੇ ਐਡਾ ਅਟਾਚਬਾਜੀ ਕੀਤੀ ਜਾਂ ਕਿੱਦਾਂ ਵੀ ਲਾਲਾ ਕਹਿੰਦਾ ਤੂੰ ਇਹ ਨਾ ਸੋਚ ਕੋਈ ਕੀ ਕਹਿੰਦਾ ਵਾ ਤੂੰ ਸੋਚ ਕੇ ਆ ਕੁੱਤੇ ਭੌਂਕਣਦੇ ਆ ਮੈਂ ਉਹੀ ਸੋਚ ਰਹੀ ਆ ਕਿ ਮਾੜਾ ਕਹਿਣ ਵਾਲੇ ਨਾ ਕੁੱਤੇ ਹੀ ਆ ਜੇ ਉਹ ਚੰਗਾ ਕਹਿੰਦੇ ਨਾ ਉਹਨਾਂ ਨੂੰ ਪਤਾ ਹੁੰਦਾ ਕਿ ਕੋਈ ਲੇਡੀਸ ਆ ਇਹ ਕਿਹੜੇ ਹਿਸਾਬ ਨਾਲ ਚਲਾਨਦੀ ਪਈ ਕਿਹੜੇ ਹਿਸਾਬ ਨਾਲ ਕੀ ਕਰਦੀ ਪਈ ਆ ਮਜਬੂਰੀ ਹੁੰਦੀ ਕਿਸੇ ਰੀ ਕਿਸੇ ਨੂੰ ਸ਼ੌਂਕ ਥੋੜੀ ਪਿਆ ਵਾ ਮੰਨ ਲਓ ਹੁਣ ਮੈਂ ਖੜੀ ਹੋ ਕੇ ਆਵਾਜ਼ ਮਾਰੂੰਗੀ ਮੈਨੂੰ ਸ਼ੌਂਕ ਪਿਆ ਵਾ ਕਦੀ ਸੋਚਿਆ ਵੀ ਨਹੀਂ ਸੀ ਹੁਣ ਕਿਆ ਕਰੀਏ ਕੰਮ ਵਿੱਚ ਜੇ ਇਹਦੇ ਵਿੱਚ ਦੋ ਪੈਸੇ ਹੁੰਦੇ ਵੀ ਆ ਕਈ ਵੇਲੇ ਤੇ ਕਈ ਵੇਲੇ ਬਿਲਕੁਲ ਹੀ ਕੰਮ ਠੱਪ ਹੋ ਜਾਂਦਾ ਵਾ ਜੀ ਅਜਿਹਾ ਕਰੇ ਤੁਹਾਡੇ ਨਾਲ ਲੱਦਾ ਹੋਇਆ ਕਿ ਨਸ਼ੇ ਦੇ ਵਿੱਚ ਕਿਸੇ ਨੇ ਕੋਈ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਫਿਰ ਕੋਈ ਉੱਚੀ ਆਵਾਜ਼ ਨਸ਼ੇ ਵਾਲੇ ਨੂੰ ਬਿਠਾਈਦਾ ਹੀ ਨਹੀਂ ਬ ਨਸ਼ੇ ਵਾਲੇ ਨੂੰ ਬਿਠਾਈਦਾ ਹੀ ਨਹੀਂ ਆ ਹੈਗਾ। ਹੂੰ। ਨਸ਼ੇ ਵਾਲੇ ਨੂੰ ਦੇਹ ਕੇ ਨਾ ਨੰਗਾ ਨੰਗਾ ਜਾਈਦਾ। ਅੱਜ ਦੇ ਟਾਈਮ ਦੇ ਵਿੱਚ ਨਾ ਕਈ ਲੋਕਾਂ ਦੀ ਇਹ ਹੀ ਸੋਚ ਆ ਕਿ ਜਿਹੜੀ ਲੇਡੀਜ਼ ਹੁੰਦੀਆਂ ਨੇ ਸਿਰਫ ਕਿਚਨ ਦੀ ਕੁਈਨ ਹੁੰਦੀ ਆ ਕਿਚਨ ਦਾ ਹੀ ਕੰਮ ਕਰ ਸਕਦੇ। ਲੱਗਦਾ ਕਿ ਨਹੀਂ ਅੱਜ ਦੇ ਟਾਈਮ ਵਿੱਚ ਕੁੜੀਆਂ ਉਹ ਚੀਜ਼ ਕਰ ਸਕਦੇ ਜੋ ਕਿ ਜੈਂਸ ਨਹੀਂ ਕਰ ਸਕਦੇ। ਹਾਂਜੀ ਬਹੁਤ ਕੁਝ ਲੇਡੀਜ਼ ਬਹੁਤ ਕੁਝ ਕਰ ਸਕਦੀ। ਕੀ ਨਹੀਂ ਕਰ ਸਕਦੀ ਲੇਡੀਜ਼? ਚਾਹੇ ਤਾਂ ਇਹ ਆ ਕਿ ਕਰਦੇ ਆ ਜੀ ਸਪੋਰਟ ਹੋਣੀ ਚਾਹੀਦੀ ਆ ਮੇਰੇ ਭੈਣ ਭਰਾਵਾਂ ਦੀ ਸਾਰਿਆਂ ਦੀ ਸਪੋਰਟ ਵਾ। ਬਸ ਇੱਕ ਇਹ ਆ ਕਿ ਸਹੁਰਾ ਪਰਿਵਾਰ ਵਿੱਚ ਕੀ ਇਹਦੀ ਨਹੀਂ ਆ ਗਈ ਕਈ ਦਾ ਕੋਈ ਗੱਲ ਅੱਛਾ ਸਹੁਰਾ ਵਾਲੇ ਮਤਲਬ ਕੋਈ ਨਹੀਂ ਸਪੋਰਟ ਕਰਦਾ ਉਹ ਕਹਿ ਦਿੰਦੇ ਨਹੀਂ ਮਾੜਾ ਕੰਮ ਆ ਇਦਾਂ ਮਾ ਉਦਾਂ ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਆ ਮੰਨ ਲਓ ਕੰਪਨੀ ਵਿੱਚ ਵੀ ਕਰਦੇ ਉਹ ਪਰਫੈਕਟ ਹੀ ਨਹੀਂ ਆਂਦਾ ਹੈਗਾ ਫੇ ਕਹੀ ਦਾ ਚਲ ਕੋਈ ਗੱਲ ਨਹੀਂ ਫੀਲ ਹੁੰਦਾ ਹੈ ਉਸ ਟਾਈਮ ਬਹੁਤ ਫੀਲ ਹੁੰਦਾ ਹੁਣ ਮੰਨ ਲਓ ਕੋਈ ਗਲਤ ਕਹੇਗਾ ਫੀਲ ਤਾਂ ਫਿਰ ਆਟੋਮੈਟਿਕ ਹੀ ਹੋਣਾ ਹੀ ਆ ਹਾਂਜੀ ਆਂਦੇ ਆ ਹੈ ਰੋਣਾ ਆਂਦਾ ਹੈ ਬਹੁਤ ਆਂਦਾ ਕਈ ਵੇਲੇ ਅੱਛਾ ਚਲੋ ਬਟਾ ਹੱਸ ਕੇ ਸਾਰੇ ਦੁੱਖ ਕੱਟ ਲਈਦੇ ਆ ਹੱਸ ਕੇ ਕੱਟ ਲਈਦੇ ਕੋਈ ਅੱਜ ਕੋਈ ਮੈਸੇਜ ਦੇਣਾ ਚਾਹੋਗੇ ਕੁਝ ਕਹਿਣਾ ਚਾਹੋਗੇ ਇਹੋ ਕਹਿਣਾ ਚਾਹਨੀ ਆ ਕਿ ਜੇ ਕੋਈ ਲੇਡੀਜ਼ ਬਾਹਰ ਨਿਕਲਦੀ ਆ ਨਾ ਉਹਨੂੰ ਸਪੋਰਟ ਕਰੋ ਇਹ ਨਹੀਂ ਆ ਕਿ ਕੋਈ ਗਲਤ ਤਰੀਕੇ ਮੰਨ ਲਓ ਹੁਣ ਜੇ ਮੈਂ ਕੋਈ ਗਲਤੀ ਕੰਮ ਕਰਨਾ ਵਾ ਤੇ ਫਿਰ ਮੈਂ ਇਹੋ ਕੰਮ ਹੀ ਕਰਨਾ ਹੈਗਾ ਬਿਲਕੁਲ ਮੰਨ ਲਓ ਹੁਣ ਜੇ ਕੋਈ ਗਲਤ ਲੇਡੀਜ਼ ਜਾਂ ਕੋਈ ਚਿੱਟਾ ਵੇਚਦੀ ਜਾਂ ਕੋਈ ਹਾਂ ਨਸ਼ਾ ਵਗੈਰਾ ਦਾ ਵੇਚਦੀ ਜਾਂ ਕਰਦੀ ਆ ਮੈਨੂੰ ਕੀ ਲੋੜ ਇੱਥੇ 150 ਦੇ ਵਿੱਚ ਪਿੱਛੇ ਲੱਗਣ ਦੀ ਹੈਨਾ ਤੁਸੀਂ ਇਹ ਸੋਚੋ ਕਿ ਹਾਂ ਪਈਏ ਕੋਈ ਮਜਬੂਰੀ ਨੂੰ ਬਾਹਰ ਨਿਕਲੀ ਸਪੋਰਟ ਕਰੋ ਜਿੰਨੇ ਵੀ ਕਰ ਸਕਦੇ ਹੋ ਨਹੀਂ ਤੇ ਜੇ ਚੰਗਾ ਨਹੀਂ کہہ ਸਕਦੇ ਮਾੜਾ ਨਾ ਕਹੋ ਬਿਲਕੁਲ ਤੁਸੀਂ ਸਵੇਰੇ ਕਿੰਨੇ ਵਜੇ ਨਿਕਲਦੇ ਹੋ ਫਿਰ ਮੈਂ 9 ਵਜੇ 8:30 8 ਵਜੇ ਨਿਕਲਦਾ ਰਾਤੀ ਕਿੰਨੇ ਵਜੇ ਜਾਂਦੇ ਹੋ ਰਾਤੀ ਉਹੀ 7 ਵਜੇ ਜਾਂਦੇ 7 6:30 7 ਸਾਡੇ 6:00 7:00 ਹਾਂਜੀ 7:00 ਵਜੇ ਤੱਕ ਘਰ ਚਲ ਜਾਂਦੇ ਹਾਂ ਹਾਂਜੀ ਹਾਂਜੀ ਤੇ ਕਈ ਵਾਰੀ ਇਦਾਂ ਹੁੰਦਾ ਹੈ ਕਿ ਗਲੀਆਂ ਦੇ ਵਿੱਚ ਸਮਸਾਨ ਗਲੀਆਂ ਉਹ ਮੇ ਕੱਲੀਆਂ ਨੰਗਣਾ ਪੇਵੇ ਡਰ ਲੱਗਦਾ ਹੋਵੇ ਤੇ ਕਿਹਨੂੰ ਫੋਨ ਲਾ ਕੇ ਕਹੀਦਾ ਗੱਲ ਕਰੋ ਨਾਲ ਅੱਛਾ ਹਾਂਜੀ ਕੀ ਬਾਤ ਹੈ ਫੇਰ ਗੱਲ ਕਰਦਿਆ ਕਰਦਿਆ ਚਲ ਜਾਈਦਾ ਫੇਰ ਫੋਨ ਕੱਟੀਦਾ ਉਸ ਤੋਂ ਬਾਅਦ ਕੀ ਬਾਤ ਹੈ ਅੱਛਾ 1 ਸਾਲ ਹੋ ਤਾ ਉੱਪਰ ਹੋ ਗਿਆ ਤੁਹਾਨੂੰ ਅਜ ਤੱਕ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ ਠੀਕ ਵੀ ਰਿਹਾ ਮਾੜਾ ਵੀ ਰਿਹਾ ਕਈਆਂ ਨੇ ਲਫੇੜੇ ਖਾਦੇ ਵੀ ਆ ਕਿਆ <laughs> ਕਰਨਾ लास्ट ਟਾਈਮ ਲਫੇੜੇ ਦੀ ਗੱਲ ਹੋ ਰਹੀ ਹੈ लास्ट ਟਾਈਮ ਕੀ ਹੋਇਆ ਸੀ ਕਿ ਤੁਸੀਂ ਮਤਲਬ ਲਫੇੜੇ ਮਾਰਨ ਮਾਰਨ ਤੇ ਉਹ ਮੁੰਡਾ ਹੀਗਾ ਕੋਈ ਐਦਾ ਹੀ ਉਹਨੇ ਗਲਤ ਕਮੈਂਟ ਗਿਆ ਹੀ ਪਹਿਲਾਂ ਵੀ ਕੀਤੀ ਹੈਗੀ ਪਹਿਲਾਂ ਕਮੈਂਟ ਕੀਤਾ ਸੀ ਐਦਾ ਹੀ ਕੋਈ ਗੱਲ ਕਰ ਦਿੱਤੀ ਸੀਗੀ ਉਹ ਮੈਨੂੰ ਉਸ ਟਾਈਮ ਪਤਾ ਨਹੀਂ ਲੱਗਾ ਕਿ ਚਾਰ ਪੰਜ ਮੁੰਡੇ ਖੜੇ ਹੀ ਗਏ ਫੇਰ ਬਾਹਰ ਵਿੱਚ ਜਦੋਂ ਉਹ ਇਕੱਲੇ ਨੇ ਉਸੇ ਤਰੀਕੇ ਨਾਲ ਆਵਾਜ਼ ਕੀਤੀ ਨਾ ਫੇਰ ਉਹਦੇ ਜਾ ਕੇ ਛੱਡੀਆਂ ਫੇਰ ਹੋਰ ਕੀ ਕਰਨਾ ਫੇਰ ਫੇਰ ਮਤਲਬ ਉਹਨੇ ਕੋਈ ਕਿਹਾ ਨਹੀਂ ਕੁਝ ਧਮਕੀ ਵਗੈਰਾ ਦਿੱਤੀ ਨਹੀਂ ਨਹੀਂ ਤੁਮ ਕੀ ਨਹੀਂ ਦਿੱਤੀ ਤੁਮ ਕੀ ਰਹਿ ਕੇ ਮੈਨੂੰ ਕੀ ਕਰੂਗਾ ਫੇ ਖਾ ਲੂਗਾ ਹਾਂ ਹੋ ਗਏ ਹਾਂ ਤੋ ਗੱਲਬਾ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਜੇ ਗੱਲ ਕੀਤੀ ਜਾਵੇ ਲੇਡੀ ਦੀ ਤੇ ਇਹ ਕੰਮ ਜਿਹੜਾ ਹੈ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਕਿ ਹਾਂ ਹਰ ਇੱਕ ਬੰਦੇ ਨੂੰ ਹੁੰਦਾ ਹੈ ਕਿ ਜਿਹੜੀ ਲੇਡੀ ਹੈ ਉਹ ਕੁਝ ਨਹੀਂ ਕਰ ਸਕਦੇ ਪਰ ਇੱਥੇ ਜਿਹੜਾ ਹੈ ਲੇਡੀ ਉਹ ਕੰਮ ਕਰ ਰਹੀ ਹੈ ਜੋ ਕਿ ਚਾਰ ਜੈਂਸ ਦੇ ਵਿੱਚ ਜਾ ਕੇ ਰੱਖਿਆ ਚਲਾ ਰਹੀ ਹੈ ਤੇ ਬੈਡ ਕਮੈਂਟਸ ਵੀ ਆਉਂਦੇ ਪਰ ਲੇਡੀ ਸਿੰਘਮ ਆਪਾਂ ਕਹਿ ਸਕਦੇ ਉਹ ਬਣ ਕੇ ਸਾਰਿਆਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੰਦੀ ਹੈ ਬਹੁਤ ਜ਼ਿਆਦਾ ਗਲਤ ਕਮੈਂਟ ਵੀ ਕੀਤੇ ਜਾਂਦੇ ਤਾਂ ਅਸੀਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਗਲਤ ਕਮੈਂਟ ਜਿਹੜੇ ਨਾ ਕਰਿਆ ਕਰੋ ਜੇਕਰ ਤੁਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਸਕਦੇ ਤੇ ਕਿਸੇ ਨੂੰ ਜਿਹੜਾ ਦੁੱਖ ਵੀ ਨ ਪਹੁੰਚਾਇਆ ਕਰੋ ਤੇ ਤੁਹਾਡੀ ਇਸ ਭੈਣ ਬਾਰੇ ਕੀ ਰਾਏ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦਸੀ ਦੀ ਐਟਲਾਈਨਸ ਮੈਂ ਨੇ ਹਮ ਲਈ ਕੈਮਰਾ ਪਰਸਨ ਲੱਕੀ ਸਨ